ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ। ਸੋ ਕੱਲ੍ਹ ਵਾਲੀ ਬਾਤ ਦਾ ਬਾਕੀ ਹਿੱਸਾ ਉੱਥੋਂ ਹੀ ਲੜੀ ਨਾਲ ਲੜੀ ਜੋੜ ਰਹੀ ਹਾਂ, ਚੱਕ ਲਿਓ ਤੁਸੀਂ ਵੀ ਇੱਥੋਂ ਹੀ। ਜਦੋਂ ਰਾਣੀ ਨੂੰ ਘਰੇ ਲੈ ਗਿਆ ਰਾਜਾ ਤੇ ਕਾਟੇ ਖਾਂ ਵਜ਼ੀਰ ਨੂੰ ਵਜ਼ੀਰੀ ਤੋਂ ਲਾਹਤਾ, ਤਾਂ ਹੁਣ ਰਾਜੇ ਨੂੰ ਰਾਤ ਨੂੰ ਸੁਪਨੇ ਦੇ ਵਿੱਚ ਸ਼ੇਰ ਦਿਖਾਈ ਦਿੰਦਾ ਹੈ। ਰਾਜਾ ਤੜਕੇ ਉੱਠ ਕੇ ਰਾਣੀ ਨੂੰ ਕਹਿਣ ਲੱਗਿਆ ਵੀ ਮੈਨੂੰ ਰਾਤ ਸ਼ੇਰ ਨੇ ਦਿਖਾਈ ਦਿੱਤਾ। ਉਹ ਕਹਿੰਦੀ, ਮਹਾਰਾਜ ਤੁਸੀਂ ਵੇਦ ਕੁਰਾਨ ਖੁਲ੍ਹਾਓ ਵੀ ਨਾਲੇ ਤਾਂ ਆਪਣੇ ਔਲਾਦ ਕਿਉਂ ਨਹੀਂ ਹੁੰਦੀ, ਵੀ ਦਾਨ ਪੁੰਨ ਤੁਸੀਂ ਬਹੁਤ ਚੰਗੇ ਕੰਮ ਕਰਦੇ ਹੋ। ਚਲੋ ਖੁਲ੍ਹਾਇਆ ਭਾਈ ਉਹਨੇ ਆਪਦੇ ਘਰੇ ਹੀ। ਕੁਦਰਤੀ ਬਾਗ ਦੇ ਵਿੱਚ ਸਾਧੂ ਉਤਰੇ ਹੋਏ ਤੇ ਤਾਂ ਪੁੱਛਿਆ ਜਦੋਂ ਵੇਦ ਖੋਲ੍ਹੇ, ਕੁਰਾਨ ਖੋਲ੍ਹੀ, ਉਹ ਕਹਿਣ ਲੱਗਿਆ ਵੀ ਮਹਾਰਾਜ ਤੁਹਾਡੇ ਜਵਾਕ ਤਾਂ ਹੋ ਜੂਗਾ, ਪੁੱਤਰ ਤਾਂ ਹੋਊ ਤੁਹਾਡੇ ਬਹੁਤ ਹਿੰਮਤ ਵਾਲਾ, ਵੀ ਪਰ ਇੱਕ ਸਮੱਸਿਆ ਇਹ ਹੈ ਵੀ ਤੁਹਾਡਾ ਇੱਕ ਬਾਗ ਸੀ, ਉਹ ਸੁੱਕਿਆ ਪਿਆ, ਤੁਸੀਂ ਉਹ ਨਹੀਂ ਹਰਾ ਕਰਿਆ, ਵੀ ਤਾਂ ਤੁਹਾਡੀ ਤੁਹਾਡੇ ਬੱਚਾ ਨਹੀਂ ਹੋਇਆ, ਵੀ ਤੁਹਾਡੇ ਪੁਰਖਿਆਂ ਦਾ ਬਾਗ ਸੀ ਉਹ। ਉਹ ਕਹਿਣ ਲੱਗਿਆ ਵੀ ਫੇਰ ਹੁਣ ਹੁਣ ਹਰਾ ਕਰ ਲਾਂਗੇ ਉਹਨੂੰ ਪਾਣੀ। ਉਹ ਕਹਿੰਦੇ ਹੁਣ ਉਹ ਐ ਨਹੀਂ ਹਰਾ ਹੁੰਦਾ, ਵੀ ਉਹ ਹਰਾ ਹੋਊਗਾ ਜੇ ਕੋਈ ਜਤੀ ਸਤੀ ਔਰਤ ਪਾਣੀ ਪਾਊ, ਉਹ ਤਾਂ ਹਰਾ ਹੋਊਗਾ। ਚਲੋ ਜੀ, ਵੀ ਗਲੋਟੇ ਨਾਲ ਪਾਣੀ ਖਿੱਚੇ ਕੱਚੇ ਧਾਗੇ ਨਾਲ, ਉਹ ਪਾਣੀ ਪਊ ਤਾਂ ਹਰਾ ਹੋਊ। ਭਾਈ ਢੰਡੋਰਾ ਫਿਰਿਆ ਤਾ ਵੀ ਜੱਤ ਸੱਤ ਵਾਲੀ ਪੱਕੀ ਔਰਤ ਹੋਵੇ ਜਿਹੜੀ ਮਹਿਲਾਂ 'ਚ ਆ ਜੇ। ਭਾਈ ਹਰੇਕ ਔਰਤ ਡਰਦੀ ਹੈ ਵੀ ਜੇ ਨਾ ਗਲੋਟੇ ਨਾਲ ਗਲੋਟੇ ਨਾਲ ਪਾਣੀ ਕਿਵੇਂ ਖਿੱਚਾਂਗੇ, ਵੀ ਪਾਣੀ ਨਾ ਖਿੱਚਿਆ ਗਿਆ ਪਤਾ ਨਹੀਂ ਕੋਈ ਕੀ ਇਲਜ਼ਾਮ ਲਾਊ, ਆਪਦੇ ਘਰ ਦੇ ਕੀ ਕਹਿਣਗੇ। ਉਹ ਸਾਰੀਆਂ ਡਰਦੀਆਂ, ਕੋਈ ਨਹੀਂ ਭਾਈ ਗਿਆ। ਇੱਕ ਜਿਹੜੀ ਕੋਈ ਗਲੀਆਂ ਸਾਫ਼ ਕਰਦੀ ਤੀ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਤੀ, ਉਹ ਬਾਗੀ ਔਰਤ। ਕਹਿੰਦੀ ਮਹਾਰਾਜ ਮੈਂ ਕੱਢੂੰ ਪਾਣੀ। ਉਹ ਕਹਿੰਦਾ ਭਾਈ ਗਲੋਟੇ ਨਾਲ। ਕਹਿੰਦੀ ਹਾਂ ਮੈਂ ਭਰੂੰ ਪਾਣੀ। ਕਹਿੰਦੀ ਮੈਨੂੰ ਪਤਾ ਵੀ ਮੇਰਾ ਜੱਤ ਸੱਤ ਪੂਰਾ। ਉਹਨੇ ਕੁਆਰੀ ਕੁੜੀ ਦਾ ਕੱਤਿਆ ਹੋਇਆ ਗਲੋਟਾ ਮੰਗਾ ਲਿਆ ਕਿਸੇ ਦੇ ਘਰੋਂ, ਬੰਨ੍ਹ ਕੇ ਉਹਦੇ ਨਾਲ ਡੋਲ, ਕਹਿੰਦੇ ਖਿੱਚ ਪਾਣੀ। ਜਦੋਂ ਖੂਹ 'ਚੋਂ ਲੱਗੀ ਪਾਣੀ ਖਿੱਚਣ, ਜਿਹੜਾ ਉਹ ਧਾਗਾ ਸੀ ਕੱਚਾ, ਉਹ ਤਾਂ ਸੰਗਲ ਬਣ ਗਿਆ। ਖਿੱਚਦੀ ਐ ਪਾਈ ਜਾਂਦੀ ਐ, ਖਿੱਚਦੀ ਐ ਪਾਈ ਜਾਂਦੀ ਐ। ਹਫ਼ਤੇ 'ਚ ਭਾਈ ਬਾਗ ਹਰਾ ਹੋਣ ਲੱਗ ਗਿਆ। ਬਾਗ ਹਰਾ ਹੋਣ ਲੱਗਿਆ ਤਾਂ ਉੱਧਰੋਂ ਰਾਣੀ ਗਰਭਵਤੀ ਹੋ ਗਈ। ਛੋਟੀ ਰਾਣੀ ਹੋਈ ਤਾਂ ਹੁਣ ਉਹਦੇ ਟਾਈਮ ਨਾਲ ਭਾਈ ਮੁੰਡਾ ਹੋ ਗਿਆ ਰਾਣੀ ਦੇ। ਮੁੰਡਾ ਜਦੋਂ ਹਲੇ ਛੋਟਾ ਜਿਹਾ ਹੀ ਸੀ, ਤਿੰਨ ਸਾਲ ਦਾ, ਜਦੋਂ ਤਿੰਨ ਸਾਲ ਦਾ ਹੋ ਗਿਆ ਤਾਂ ਰਾਜਾ ਮਰ ਗਿਆ। ਮਰਿਆ ਹੋਇਆ ਤਾਂ ਹੁਣ ਕਹਿਣ ਲੱਗੇ ਵੀ ਹੁਣ ਰਾਜ ਭਾਗ ਵੀ ਇਹ ਤਾਂ ਛੋਟਾ ਜਿਹਾ ਜਵਾਕ ਹੈ, ਕੌਣ ਕਰੂਗਾ? ਵਜ਼ੀਰ ਕਹਿਣ ਅਸੀਂ ਸਾਂਭਦੇ ਹਾਂ, ਰਾਜੇ ਦਾ ਭਾਈ ਕਹੇ ਮੈਨੂੰ ਦਿਓ। ਤਾਂ ਬਹੁਤ ਜਿਹੜੇ ਗੁਣੀ ਵਿਦਵਾਨ ਲੋਕ ਤੇ ਉਹ ਕਹਿੰਦੇ ਵੀ ਨਹੀਂ, ਤਿਲਕ ਤਾਂ ਬੱਚੇ ਨੂੰ ਹੀ ਕਰੋ, ਵੀ ਇਹਨੂੰ ਇਹ ਰਾਜਗੱਦੀ ਮਿਲਣੀ ਚਾਹੀਦੀ ਹੈ। ਭਾਈ ਜਦੋਂ ਉਹਨੂੰ ਬਿਠਾਤਾ, ਤਿਲਕ ਕਰਨ ਲੱਗੇ ਤਾਂ ਉਹਦਾ ਮੁੰਡੇ ਦੇ ਚਾਚੇ ਨੇ ਆ ਕੇ ਉਹਨੂੰ ਬਾਂਹ ਫੜ ਕੇ ਥੱਲੇ ਲਾਤਾ, ਧੱਕੇ ਨਾਲ ਰਾਜ ਲੈ ਲਿਆ। ਲਿਆ ਹੋਇਆ ਤਾਂ ਹੁਣ ਮੁੰਡੇ ਦੀ ਮਾਂ ਨੇ ਸੋਚਿਆ ਵੀ ਕੀ ਕੀ ਪਤਾ ਮੇਰੇ ਮੁੰਡੇ ਨੂੰ ਨੁਕਸਾਨ ਨਾ ਪਹੁੰਚਾ ਦੇ। ਮੁੰਡਾ ਚੱਕ ਕੇ ਕਿਸੇ ਆਸ਼ਰਮ 'ਚ ਵਗ ਗਈ, ਸਾਧੂ ਦੇ 'ਚ। ਉੱਥੇ ਰਹਿੰਦੀ ਹੈ, ਸੇਵਾ ਕਰਦੀ ਹੈ, ਝਾੜੂ ਪੋਚਾ ਲਾਉਂਦੀ ਹੈ, ਰੋਟੀ ਪਾਣੀ ਖਾ ਲੈਂਦੇ ਨੇ। ਜਦੋਂ ਸਾਲ ਹੋ ਗਿਆ ਰਹਿੰਦਿਆਂ ਨੂੰ, ਉਹ ਸਾਧੂ ਕਹਿਣ ਲੱਗਿਆ ਇੱਕ ਦਿਨ ਵੀ ਬੀਬੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਵੀ ਮੈਂ ਰੋਜ਼ ਹੀ ਪੁੱਛਦਾ ਪੁੱਛਦਾ ਰਹਿ ਜਾਂਦਾ ਵੀ ਤੁਹਾਨੂੰ ਸਾਲ ਹੋ ਗਿਆ ਰਹਿਣ ਨੂੰ, ਰਹਿੰਦਿਆਂ ਨੂੰ, ਵੀ ਕੀ ਗੱਲਬਾਤ ਹੈ ਤੇਰੀ ਕੋਈ, ਵੀ ਤੂੰ ਗਈ ਨਹੀਂ ਕਿਤੇ? ਭਾਈ ਉਹਨੇ ਰੋਣ ਲੱਗ ਗਈ, ਸਾਰੀ ਵਿਥਿਆ ਸੁਣਾਈ ਵੀ ਮੇਰੇ ਨਾਲ ਤਾਂ ਐਂ ਧੋਖਾ ਹੋ ਗਿਆ, ਮੈਂ ਤਾਂ ਆਪਦੇ ਪੁੱਤ ਦੀ ਜਾਨ ਬਚਾ ਕੇ ਉਰੇ ਨਿਕਲੀ ਹੋਈ ਹਾਂ। ਉਹ ਕਹਿੰਦਾ ਕੋਈ ਨਾ, ਤੂੰ ਰਹਿ, ਤੇਰੇ ਮੁੰਡੇ ਦੀ ਜ਼ਿੰਦਗੀ ਬਹੁਤ ਚੰਗੀ ਆਊਗੀ, ਇਹਦਾ ਟਾਈਮ ਬਹੁਤ ਚੰਗਾ ਹੈ, ਇਹ ਰਾਜਾ ਬਣੂਗਾ। ਹੁਣ ਭਾਈ ਰਹਿੰਦੀ ਹੈ, ਮੁੰਡਾ ਹੋ ਗਿਆ, ਪਾਲਦੀ ਹੈ ਉੱਥੇ, ਚੌਵੀ ਪੱਚੀ ਸਾਲ ਦਾ ਹੋ ਗਿਆ ਜਵਾਨ। ਹੁਣ ਉਹ ਕਹਿਣ ਲੱਗਿਆ ਸਾਧੂ, ਕਹਿੰਦਾ ਭਾਈ ਇੱਥੋਂ ਨਾਲ ਹੀ ਕੰਚਨਾਪੁਰੀ ਹੈ, ਹੁਣ ਤੂੰ ਉੱਥੇ ਜਾ ਬੀਬੀ। ਉੱਥੇ ਕਹਿੰਦਾ ਜਿੱਥੇ ਮੁਰਦੇ ਸੰਸਕਾਰ ਹੁੰਦਾ ਨਾ ਸ਼ਮਸ਼ਾਨ ਘਾਟ 'ਚ, ਕਹਿੰਦਾ ਉੱਥੋਂ ਫਲਾਨੇ ਪਾਸਿਓਂ ਕਹਿੰਦਾ ਟੋਆ ਪੱਟ ਲਿਓ, ਉੱਥੋਂ ਕਹਿੰਦਾ ਇੱਕ ਗਾਗਰ ਨਿਕਲੂਗੀ, ਉਹ ਗਾਗਰ ਕਹਿੰਦਾ ਪਿਲ ਪਿਲ ਕਰਦੀ ਹੋਊਗੀ, ਵੀ ਉਹਨੂੰ ਫੁੱਟਣ ਤੋਂ ਬਚਾ ਕੇ ਕੱਪੜੇ 'ਚ ਬੰਨ੍ਹ ਕੇ ਆਪਦੇ ਘਰੇ ਲੈ ਜਿਓ, ਘਰ ਨੂੰ ਵਗ ਜਾਓ ਹੁਣ ਤੁਸੀਂ ਆਪਦੇ। ਚਲੋ ਭਾਈ ਜਾ ਕੇ ਉਹਨਾਂ ਨੇ ਉਵੇਂ ਹੀ ਕਰਿਆ, ਪਰ ਉਹਨੂੰ ਗਾਗਰ ਨੂੰ ਖੋਲ੍ਹਣ ਦਾ ਟਾਈਮ ਨਹੀਂ ਲੱਗਿਆ, ਘਰੇ ਲਿਆ ਕੇ ਧਰਤੀ। ਧਰੀ ਹੋਈ ਤਾਂ ਮਹੀਨਾ ਲੰਘ ਗਿਆ, ਦੋ ਮਹੀਨੇ ਲੰਘ ਗਏ, ਤਿੰਨ ਮਹੀਨੇ ਲੰਘ ਗਏ। ਇੱਕ ਦਿਨ ਰਾਤ ਨੂੰ ਸੋਚਦੇ ਨੇ ਮਾਂ ਪੁੱਤ ਵੀ ਉਹ ਤਾਂ ਕਹਿੰਦਾ ਸੀ ਬਾਬਾ ਵੀ ਤੁਸੀਂ ਰਾਜ ਕਰੋਗੇ, ਵੀ ਤੂੰ ਰਾਜ ਰਾਜਾ ਬਣੇਗਾ। ਕਹਿੰਦੇ ਲੈ ਆਪਾਂ ਗਾਗਰ ਤਾਂ ਖੋਲ੍ਹ ਕੇ ਦੇਖੀਏ ਕੀ ਹੈ। ਜਦੋਂ ਗਾਗਰ ਖੋਲ੍ਹੀ ਭਾਈ, ਉਹ ਤਾਂ ਸੋਨੇ ਚਾਂਦੀ ਦੀਆਂ ਮੋਹਰਾਂ ਉੱਪਰ, ਹੇਠਾਂ ਉਹਦੇ ਹੀਰੇ ਜਵਾਹਰਾਤ। ਕੱਢ ਲਿਆ ਸਮਾਨ, ਕੱਢ ਕੇ ਆਪਦੇ ਪਿੰਡ ਵਗ ਗਏ। ਪਿੰਡ ਗਏ, ਉੱਥੇ ਜਾ ਕੇ ਮਹਿਲਾਂ ਦੇ ਨਾਲ ਹੀ ਮਕਾਨ ਪਾਉਣਾ ਸ਼ੁਰੂ ਕਰਤਾ। ਜਦੋਂ ਬਹੁਤ ਸੋਹਣਾ ਮਹਿਲ, ਰਾਜੇ ਦੇ ਮਹਿ ਪਹਿਲਾਂ ਵਾਲੇ ਮਹਿਲ ਨਾਲੋਂ ਜ਼ਿਆਦਾ ਸੋਹਣਾ ਬਣਾਉਣ ਲੱਗੇ, ਤਾਂ ਉਹ ਆਇਆ ਉਹਦਾ ਚਾਚਾ ਮੁੰਡੇ ਦਾ, ਉਹ ਮੁੰਡੇ ਕੋਲੇ, ਕਿਉਂ ਮੁੰਡਾ ਉਦੋਂ ਤਾਂ ਤਿੰਨ ਸਾਲ ਦਾ ਸੀ, ਹੁਣ ਗੱਭਰੂ ਹੋ ਗਿਆ, ਉਹਨੂੰ ਕੋਈ ਸਿਆਣ ਨਹੀਂ ਵੀ ਕੌਣ ਹੈ। ਉਹ ਕਹਿਣ ਲੱਗਿਆ ਵੀ ਤੁਸੀਂ ਕੌਣ ਹੋ ਵੀ ਮਹਿਲ ਪਾ ਰਹੇ ਹੋ ਇੱਥੇ? ਉਹ ਕਹਿਣ ਲੱਗੇ ਵੀ ਹਾਂ, ਕਹਿੰਦਾ ਅਸੀਂ ਬਾਹਰੋਂ ਆਏ ਹਾਂ। ਉਹਦੀ ਮਾਂ ਹੈ ਨਹੀਂ ਸੀ ਘਰੇ। ਭਾਈ ਉਹ ਦੇਖ ਦੂਖ ਕੇ ਮੁੜ ਗਿਆ, ਕਹਿੰਦਾ ਹਾਂ ਮਹਿਲ ਬਹੁਤ ਸੋਹਣਾ ਪਾ ਰਹੇ ਹੋ। ਫੇਰ ਆ ਗਿਆ, ਹੁਣ ਜਰਨ ਜਰਨਾ ਔਖਾ ਕਿੱਥੋਂ ਜਰਿਆ ਜਾਂਦਾ ਵੀ ਇਹ ਤਾਂ ਮੈਂ ਰਾਜਾ, ਮਹਿਲ ਇਹ ਸੋਹਣਾ ਪਾਈ ਜਾਂਦਾ। ਆਇਆ ਤਾਂ ਮੂਹਰੇ ਉਹਦੀ ਮਾਂ ਬੈਠੀ ਮੁੰਡੇ ਦੀ। ਉਹਨੇ ਦੇਖ ਲਈ ਵੀ ਮੇਰੀ ਤਾਂ ਭਰਜਾਈ ਬੈਠੀ ਹੈ। ਉਹਨੂੰ ਕਹਿੰਦੀ ਆ ਜਾ ਬਹਿ ਜਾ। ਕਹਿੰਦਾ ਇਹ ਮਹਿਲ ਕੌਣ ਪਾਉਂਦਾ? ਕਹਿੰਦੀ ਮੇਰਾ ਪੁੱਤ ਪਾ ਰਿਹਾ ਦੇ। ਕਹਿੰਦੀ ਹੁਣ ਤੂੰ ਮੇਰੇ ਪੁੱਤ ਨੂੰ ਅੱਧਾ ਰਾਜ ਦੇ ਦੇ, ਰਾਜ ਤਾਂ ਸਾਰਾ ਸਾਡਾ ਤੀ, ਚੱਲ ਕੋਈ ਨਾ, ਹੁਣ ਸਾਨੂੰ ਅੱਧਾ ਦੇ ਦੇ। ਉਹ ਕਹਿਣ ਲੱਗਿਆ ਵੀ ਮੈਂ ਤਾਂ ਨਹੀਂ ਦਿੰਦਾ। ਉਹ ਕਹਿਣ ਲੱਗੇ ਵੀ ਰਾਜ ਤਾਂ ਅਸੀਂ ਲੈ ਲਾਂਗੇ, ਸਾਡਾ ਹੀ ਹੈ ਸਾਰਾ, ਹਲੇ ਤਾਂ ਅਸੀਂ ਤਾਂ ਮੰਗਦੇ ਹਾਂ ਵੀ ਅੱਧਾ ਦੇ ਦੇ। ਤਾਂ ਉਹ ਕਹਿੰਦਾ ਮੁੰਡਾ ਉਹਨੂੰ ਕਹਿੰਦਾ ਚਾਚਾ ਅੱਧਾ ਦੇ ਦੇ, ਫਾਇਦਾ ਕੀ, ਜੇ ਆਪਣੀ ਲੜਾਈ ਲੜੂਈ ਹੋ ਗਈ, ਜਿੱਤਣ ਤੈਨੂੰ ਮੈਂ ਦਿੰਦਾ ਨਹੀਂ। ਤਾਂ ਉਹਨੂੰ ਕਹਿੰਦਾ ਤੈਨੂੰ ਪੰਜ ਪਿੰਡ ਦੇ ਦਿੰਨਾ, ਉਹਨਾਂ ਤੇ ਗੁਜ਼ਾਰਾ ਕਰ ਲੈ। ਉਹ ਕਹਿੰਦਾ ਨਾ, ਮੈਂ ਤਾਂ ਅੱਧਾ ਲਊਂ। ਚਲੋ ਭਾਈ ਹੁੰਦੇ ਸੁੰਦੇ ਹਜੇ ਦਿੱਤਾ ਹੈ ਨਹੀਂ ਤਾਂ ਇੰਨੇ ਨੂੰ ਮਹਿਲ ਮੂਲ ਸੋਹਣਾ ਬਣਿਆ ਹੋਇਆ ਦੇਖ ਕੇ ਅਮੀਰੀ, ਕਿਸੇ ਰਾਜੇ ਨੇ ਆਪਦੀ ਧੀ ਦਾ ਸਾਕ ਕਰਤਾ ਮੁੰਡੇ ਨੂੰ। ਜਦੋਂ ਸਾਕ ਕਰਤਾ ਤਾਂ ਹੁਣ ਉਹ ਜਿਹੜੀ ਕੁੜੀ ਵਿਆਹ ਕੇ ਆਈ ਉਹਨੂੰ ਪੁੱਛਦੀ ਆ ਮੁੰਡੇ ਨੂੰ, ਕਹਿੰਦੀ ਵੀ ਰਾਜ ਤਾਂ ਤੇਰੇ ਕੋਲ ਹੈ ਨਹੀਂ, ਵੀ ਤੂੰ ਕਹਿੰਦਾ ਵੀ ਇਹ ਰਾਜ ਸਾਡਾ ਤੀ, ਵੀ ਮੇਰੇ ਚਾਚੇ ਨੇ ਦੱਬ ਲਿਆ ਧੱਕੇ ਨਾਲ, ਤੇ ਕਹਿੰਦੀ ਫੇਰ ਵੀ ਤੂੰ ਇੰਨਾ ਸੋਹਣਾ ਮਹਿਲ, ਇੰਨੀ ਤੇਰੇ ਅਮੀਰੀ ਆ, ਵੀ ਇਹ ਕਿਵੇਂ ਚੱਲਦੀ ਆ ਤੇਰੀ? ਉਹ ਕਹਿਣ ਲੱਗਿਆ ਵੀ ਦੱਸਣਾ ਮੈਂ ਤੈਨੂੰ ਹਲੇ ਹੈ ਨਹੀਂ ਤੀ, ਵੀ ਚੱਲ ਆ ਜਾ ਤੈਨੂੰ ਦੱਸਦਾ। ਉਹਨੂੰ ਭਾਈ ਜਾਂਦਾ ਅੰਦਰ ਲੈ ਕੇ, ਉਹਨੂੰ ਦਿਖਾਉਂਦਾ ਉਹ ਹੀਰੇ ਜਵਾਹਰਾਤ, ਕਹਿੰਦਾ ਇਹ ਸੱਤ ਪੀੜ੍ਹੀਆਂ ਦੇ ਜਵਾਹਰਾਤ ਨੇ ਮੇਰੇ ਕੋਲੇ। ਉਹ ਬੜੀ ਹੈਰਾਨ ਹੁੰਦੀ ਹੈ ਵੀ ਇੰਨਾ ਮਾਲ ਧੰਨ ਇਹਦੇ ਕੋਲੇ, ਵੀ ਮੈਂ ਤਾਂ ਇਹਨੂੰ ਦੇਸੀ ਸਿੱਧਾ ਜਿਹਾ ਸਮਝ ਰਹੀ ਤੀ ਬੰਦਾ। ਹੁਣ ਭਾਈ ਉਹ ਇੱਕ ਦਿਨ ਸੱਤ ਰਾਜਿਆਂ ਨੂੰ ਇਕੱਠੇ ਕਰਦਾ। ਉੱਧਰੋਂ ਉਹ ਕੁੜੀ ਦੇ ਜਿਹੜੀ ਉਹਦੇ ਘਰ ਵਾਲੀ ਹੁੰਦੀ ਹੈ, ਉਹ ਗਰਭਵਤੀ ਹੋ ਜਾਂਦੀ ਹੈ।
ਹੁਣ ਉਹ ਮੁੰਡਾ ਸੋਚਦਾ ਵੀ ਮੇਰੇ ਜਨਮ ਤੋਂ ਬਾਅਦ ਜਦੋਂ ਮੈਂ ਤਿੰਨ ਸਾਲ ਦਾ ਸੀ, ਮੇਰਾ ਪਿਓ ਮਰ ਗਿਆ, ਵੀ ਕਿਤੇ ਮੇਰੇ ਨਾਲ ਵੀ ਨਾ ਇਹੀ ਅਣਹੋਣੀ ਹੋ ਜੇ। ਉਹਦੇ ਮਨ 'ਚ ਵਹਿਮ ਹੋ ਗਿਆ। ਕਹਿਣ ਲੱਗਿਆ ਵੀ ਕੋਈ ਹੀਲਾ ਪਹਿਲਾਂ ਹੀ ਕਰ ਲਾਂ। ਉਹ ਸੱਤ ਰਾਜਿਆਂ ਨੂੰ ਬੁਲਾਉਂਦਾ, ਸੱਤ ਰਾਜੇ ਬੁਲਾ ਕੇ ਉਹਨਾਂ ਨੂੰ ਬਿਠਾਉਂਦਾ, ਉਹਨਾਂ ਨੂੰ ਸਾਰਾ ਕੁਝ ਸਮਝਾਉਂਦਾ ਵੀ ਐਂ ਕਰਕੇ ਮੈਥੋਂ ਰਾਜ ਖੋਹ ਲਿਆ ਤੀ, ਵੀ ਮੈਨੂੰ ਅੱਧਾ ਦਵਾ ਦਿਓ। ਚਲੋ ਉਹ ਭਾਈ ਉਹਨੂੰ ਕਹਿਣ ਲੱਗੇ ਚਾਚੇ ਨੂੰ ਵੀ ਭਾਈ ਤੂੰ ਇਹਨੂੰ ਅੱਧਾ ਰਾਜ ਦੇ ਦੇ, ਜੇ ਤੂੰ ਨਹੀਂ ਦੇਵੇਂਗਾ ਤੁਹਾਡਾ ਯੁੱਧ ਚੱਲੂ, ਤੂੰ ਕਿਸੇ ਲੋਟ ਵੀ ਜਿੱਤ ਨਹੀਂ ਸਕਦਾ, ਇਹ ਤੇਰਾ ਸਾਰਾ ਰਾਜ ਲਿਜਾਊਗਾ। ਅਸੀਂ ਤੈਨੂੰ ਬਚਨ ਕਰਤਾ ਵੀ ਇਹਨੂੰ ਅੱਧਾ ਰਾਜ ਦੇਣਾ ਤਾਂ ਦੇ ਦੇ, ਨਹੀਂ ਤੁਹਾਡਾ ਯੁੱਧ ਹੋਊਗਾ, ਤੈਨੂੰ ਇੱਥੋਂ ਛੱਡ ਕੇ ਜਾਣਾ ਪਊ। ਚਲੋ ਜੀ, ਉਹ ਦੇ ਦਿੰਦਾ ਅੱਧਾ ਰਾਜ। ਜਦੋਂ ਅੱਧਾ ਰਾਜ ਦੇ ਦਿੰਦਾ, ਹੁਣ ਉਹਦੀਆਂ ਤੀਵੀਆਂ ਉਹਦੇ ਨਾਲ ਔਖੀਆਂ ਹੁੰਦੀਆਂ ਨੇ ਵੀ ਤੈਂ ਕਿਉਂ ਦਿੱਤਾ। ਉਹ ਕਹਿੰਦਾ ਵੀ ਤੁਸੀਂ ਚੁੱਪ ਕਰਕੇ ਰਹੋ, ਤੁਹਾਡੇ ਕੋਲ ਅੱਧਾ ਹੈਗਾ, ਅੱਧਾ ਹੀ ਦਿੱਤਾ, ਰਾਜ ਤਾਂ ਸਾਰਾ ਹੀ ਉਹਦਾ ਹੈ, ਆਪਾਂ ਤਾਂ ਅੱਧਾ ਹੀ ਦੇ ਰਹੇ ਹਾਂ। ਹੁਣ ਉੱਧਰੋਂ ਜੀ ਉਹਦੇ ਵੀ ਮੁੰਡਾ ਜਨਮ ਲੈ ਲੈਂਦਾ। ਜਦੋਂ ਜਨਮ ਲੈਂਦਾ ਮੁੰਡਾ, ਉਹ ਠੀਕ ਠਾਕ ਹੈ। ਉਹ ਤੋਂ ਬਾਅਦ ਫਿਰ ਉਹ ਬੱਚਾ ਵੱਡਾ ਹੋ ਜਾਂਦਾ, ਪਰ ਜਿਹੜਾ ਉਹ ਮੁੰਡੇ ਦੇ ਮਨ 'ਚ ਡਰ ਸੀ ਵੀ ਮੇਰੇ ਬਾਪ ਵਾਂਗੂ ਮੈਂ ਨਾ ਮਰ ਜਾਂ, ਉਹੋ ਜਿਹਾ ਕੁਛ ਨਹੀਂ ਹੋਇਆ। ਸੋ ਰਾਜੀ ਖੁਸ਼ੀ ਹੁਣ ਰਹਿੰਦੇ ਨੇ, ਹੱਸਦੇ ਨੇ, ਖੇਡਦੇ ਨੇ। ਇੰਨੀ ਕੁ ਬਾਤ ਹੈ ਜੀ। ਧੰਨਵਾਦ।